ਬਹੁਤ ਲੰਬੇ ਸਮੇਂ ਤੋਂ ਕਾਂਗਰਸ ਦੇ ਵਿੱਚ ਕੰਮ ਕਰ ਰਿਹਾ ਸੀ ਇਹਨਾਂ ਦੇ ਬਜ਼ੁਰਗਾਂ ਨੇ ਬਹੁਤ ਕਾਂਗਰਸ ਦੇ ਵਿੱਚ ਮਿਹਨਤ ਕੀਤੀ ਹੈ ਔਰ ਮੈਂ ਚੌਧਰੀ ਸੰਤੋਖ ਸਿੰਘ ਜੀ ਚੌਧਰੀ ਜਲਜੀਤ ਸਿੰਘ ਜੀ ਔਰ ਇਹਨਾਂ ਦੇ ਪਿਤਾ ਪ੍ਰਵੰਤਾ ਸਿੰਘ ਜੀ ਅੱਜ ਦਾ ਸਤਕਾਰ ਕਰਦਾ ਅੱਜ ਵੀ ਉਹਨਾਂ ਨੂੰ ਨਮਨ ਕਰਦਾ ਲੇਕਿਨ ਅੱਗੇ ਜਿਹੜਾ ਪਰਿਵਾਰ ਨੇ ਇਹ ਜਿਹੜਾ ਕੰਮ ਕੀਤਾ ਕਾਂਗਰਸ ਪਾਰਟੀ ਨੂੰ ਛੱਡਣ ਦਾ ਇਹਨਾਂ ਨੇ ਇਦੇ ਨਾਲ ਮੈਨੂੰ ਨਹੀਂ ਲੱਗਦਾ ਕੋਈ ਕਾਂਗਰਸ ਪਾਰਟੀ ਨੂੰ ਨੁਕਸਾਨ ਹੋਏਗਾ ਲੇਕਿਨ ਇਹਨਾਂ ਨੇ ਆਪਣੇ ਪਰਿਵਾਰ ਦਾ ਬਹੁਤ ਨੁਕਸਾਨ ਕਰ ਲਿਆ ਹੈ ਇਹਨਾਂ ਨੇ ਜਿਹੜਾ ਇਹ ਕੰਮ ਕੀਤਾ ਤਾਂ ਚੌਧਰੀ ਸਾਹਿਬ ਦੀ ਮੌਤ ਹੈ ਜਿਹੜੀ ਉਹ ਯਾਤਰਾ ਦੇ ਵਿੱਚ ਹਾਰਟ ਅਟੈਕ ਨਾਲ ਹੋਈ ਸੀ ਮੈਂ ਕਹਿੰਦਾ ਵੀ ਉਹ ਉਦੋਂ ਨਹੀਂ ਮਰੇ ਸੀ ਉਹਨਾਂ ਦੀ ਸੋਚ ਜਿੰਦਾ ਸੀ ਲੇਕਿਨ ਅੱਜ ਇਹਨਾਂ ਨੇ ਇਹ ਕਾਰਾ ਕਰਕੇ ਉਹਨਾਂ ਨੂੰ ਮਾਰ ਦਿੱਤਾ ਮੈਨੂੰ ਇਸ ਚੀਜ਼ ਦਾ ਬਹੁਤ ਦੁੱਖ ਹੈ ਇਸ ਕਰਕੇ ਨਹੀਂ ਕਿ ਵੋਟਾਂ ਵਧਣਗੀਆਂ ਕਿ ਘਟਣਗੀਆਂ ਇਸ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਨਾ ਹੀ ਮੈਂ ਕਦੇ ਵੋਟਾਂ ਦੇ ਨਾਲ ਹਰ ਚੀਜ਼ ਨੂੰ ਤੋੜਦਾ। ਲੇਕਿਨ ਮੈਂ ਇਹ ਜ਼ਰੂਰ ਹੈ ਮੈਨੂੰ ਇਸ ਲਈ ਦਾ ਦੁੱਖ ਹੈ ਕਿ ਇੱਕ ਪਰਿਵਾਰ ਜਿਹੜੇ ਨੇ 100 ਸਾਲ ਕਾਂਗਰਸ ਪਾਰਟੀ ਔਰ ਲੋਕਾਂ ਦੀ ਸੇਵਾ ਕੀਤੀ ਉਹਦੇ ਜਿੱ ਇੱਕ ਅਜਿਹਾ ਪੁੱਤ ਜੰਮਿਆ ਹੈ ਜਿਹੜੇ ਨੇ ਜਿਸ ਤਰ੍ਹਾਂ ਜਰੀਓਦਨ ਜੰਮਿਆ ਸੀ ਉਸ ਨੇ ਮਹਾ ਭਾਰਤ ਘਰਾ ਕੇ ਪਰਿਵਾਰ ਦਾ ਨਾਸ਼ ਕਰਦਾ ਸੀ ਇਸੇ ਤਰ੍ਹਾਂ ਇਸ ਜਿਹੜਾ ਬਿਕਰਮ ਹੈ ਤੇ ਇਸ ਪਰਿਵਾਰ ਨੇ ਤੇ ਬੰਦੇ ਜਿਹੜੇ ਪਿੱਛੇ ਉਹਨਾਂ ਦੀ ਮਾਤਾ ਜੀ ਇਹਨਾਂ ਨੇ ਕਾਂਗਰਸ ਨੂੰ ਛੱਡ ਕੇ ਆਪਣੇ ਇਹਨਾਂ ਦਾ ਆਪਣਾ ਨੁਕਸਾਨ ਹੋਇਆ ਇਹਨਾਂ ਦੇ ਪਰਿਵਾਰ ਦੀ ਅੱਗੇ ਨੂੰ ਰਾਜਨੀਤਿਕ ਜੀਵਨ ਅੱਜ ਮੈਨੂੰ ਲੱਗ ਰਿਹਾ ਕਿ ਖਤਮ ਹੋ ਗਿਆ ਹੈ ਜਨੀ ਸਾਹਿਬ ਜਨੀ ਸਾਹਿਬ ਲਗਾਤਾਰ ਲਗਾਤਾਰ ਜੋ ਉਸ ਤੋਂ ਬਾਅਦ ਕੋਈ ਤੋਂ ਸਿੰਘ ਨਹੀਂ ਉਸ ਤੋਂ ਬਾਅਦ ਚੌਧਰੀ ਜਗਤ ਸਿੰਘ ਇੱਕ ਆਪਣੇ ਪਰਿਵਾਰ ਚਾਰ ਪੀੜੇ ਦਰਿਆ ਦਾ ਇੱਕ ਤਰ੍ਹਾਂ ਦਾ ਜੋਤੀ ਪਾਰਟੀ ਜਿਹੜੀ ਹੈਗੀ ਵੀ ਚੁਣਵਾ ਰਹੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਚੌਧਰੀ ਜਲਵੰਤਾ ਸਿੰਘ ਜੀ ਚੌਧਰੀ ਜਲਜੀਤ ਸਿੰਘ ਜੀ ਚੌਧਰੀ ਸੰਤੋਖ ਸਿੰਘ ਜੀ ਦਾ ਮੈਂ ਆਪ ਸਤਕਾਰ ਕਰਦਾ ਤੇ ਅੱਜ ਵੀ ਕਰਦਾ ਤੇ ਅਗਲੇ ਵੀ ਕਰਦਾ ਰਹਾਂਗਾ ਜੀ ਚੌਧਰੀ ਜਲਜੀਤ ਸਿੰਘ ਜੀ ਇੱਥੇ ਤੱਕ ਕਿ ਮੇਰੇ ਮੈਂਟਰ ਸੀ ਮੈਂ ਉਹਨਾਂ ਦੀ ਉਂਗਲੀ ਫੜ ਕੇ ਅੱਗੇ ਵਧਿਆ ਤੇ ਲੇਕਿਨ ਅੱਗੇ ਨੂੰ ਜਿਹੜਾ ਹੁਣ ਪਰਿਵਾਰ ਬਚ ਗਿਆ ਸੀ ਖਾਸ ਤੌਰ ਤੇ ਇਹਨਾਂ ਦਾ ਬੇਟਾ ਤੇ ਚੌਧਰੀ ਸਾਹਿਬ ਦੀ ਪਤਨੀ ਇਹਨਾਂ ਨੇ ਮਹੱਤਵਕਾਂਖਸ਼ਾ ਦੇ ਵਿਚ ਆ ਕੇ ਆਪਣੀ ਐਰੋਗੈਂਸ ਨੂੰ ਜਿਹੜੇ ਜਿਸ ਤਰ੍ਹਾਂ ਲੋਕ ਕਹਿੰਦੇ ਕਿ ਇਹਨਾਂ ਦੇ ਮੁੰਡੇ ਦੇ ਧੌਣ ਵਿੱਚ ਕਿਲਾ ਹੈ ਉਹ ਨਹੀਂ ਸੰਭਾਲ ਸਕੇ ਆਪਣੇ ਆਪ ਨੂੰ ਉਹਨਾਂ ਨੂੰ ਚਾਹੀਦਾ ਸੀ ਕਿ ਸਬਰ ਕਰਕੇ ਪਾਰਟੀ ਦੇ ਨਾਲ ਲੱਗੇ ਰਹਿੰਦੇ ਪਾਰਟੀ ਨੇ ਬਹੁਤ ਕੁਝ ਦਿੱਤਾ ਸਾਰੀ ਉਮਰ ਰਾਜ ਵਿੱਚ ਹੀ ਰਿਹਾ ਵਿਕਰਮ ਤੇ ਉਹਦੀ ਮਾਂ ਤੇ ਇਹਨਾਂ ਨੂੰ ਚਾਹੀਦਾ ਸੀ ਸਬਰ ਕਰਦੇ ਇੱਕ ਐਮਐਲਏ ਦਾ ਘਰ ਵਿੱਚ ਆਏਗਾ ਸੀ ਨਾ ਕਾਂਗਰਸ ਵੱਲੋਂ ਤੇ ਲੇਕਿਨ ਇਹਨਾਂ ਨੇ ਆਪਣੀ ਰਾਜਨੀਤੀ ਖਾਤਰ ਕੀਤੀ ਮਨੂ ਤੁਪ ਇਸ ਗੱਲ ਦਾ ਵੋਟਾਂ ਨੇ ਖਾਦੀ-ਖੜੀ ਪਤਾ ਨਹੀਂ ਕਿੰਨੀਆਂ ਲੈ ਇਹਦੇ ਨਾਲ ਘਟਣੀਆਂ ਤੇ ਕਿੰਨੀਆਂ ਇਹਨਾਂ ਦੇ ਜਾਣ ਨਾਲ ਪੈ ਜਾਣੀਆਂ ये इस मैं अच्छा। अच्छा। अच्छा अगर अगर बात की जाए तो क्योंकि दो हजार बाईस में आपने काफी मदद की थी चौधरी परिवार की उपनाम हुए थे दो हजार तेईस भी तो आपने मदद की लेकिन आपके खिलाफ ही वो बयानबाजी करते नजर आए फिलहाल जब से टिकट मिली तब से वो बयानबाजी नहीं हुई लेकिन आज कई लीडर वो नहीं सिर्फ और भी कई लीडर जैसे त्रेंद्र सिंह बिट्टू एक बड़ा चेहरा थे कांग्रेस का सह प्रभारी थे हिमाचल में ਤੋ ਕਮੇਟੀ ਮੈਂਬਰ ਵੀ ਰਹੇ ਆਲ ਇੰਡੀਆ ਕਾਂਗਰਸ ਦੇ ਤੋ ਉਹਨਾਂ ਦਾ ਪਾਰਟੀ ਜੁਆਇਨ ਕਰਨਾ ਔਰ ਤਕਰੀਬਨ ਲੀਡਰਸ਼ਿਪ ਜੋ ਭਾਜਪਾ ਜਾਂ ਆਮ ਆਦਮੀ ਪਾਰਟੀ ਵਿੱਚ ਚਲੇ ਜਾ ਰਹਾ ਤੋ ਐਸੀ ਕਾਂਗਰਸੀ ਹੋਏ ਕਮਜ਼ੋਰ ਹੋਤੀ ਨਜ਼ਰ ਨਹੀਂ ਆ ਰਹੀ ਇਹ ਜਿਹੜੇ ਲੋਕ ਹੈ ਸਮਾਜ ਦੇ ਨੂੰ ਬਦਲਾ ਕਰ ਰਹੇ ਇਹ ਨਾਲ ਦੇ ਬਸ ਬੈ ਕੇ ਜਾਂ ਡਰ ਦੇ ਬਸ ਬੈ ਕੇ ਦੂਸਰੀਆਂ ਪਾਰਟੀਆਂ ਸ਼ਿਫਟ ਹੋ ਰਹੇ ਇਹ ਲੋਕਾਂ ਨੂੰ ਲੋਕਾਂ ਨੇ ਮੂੰਹ ਨਹੀਂ ਲਗਾਣਾ ਅੱਜ ਜਦ ਮੁੱਦਾ ਇਹ ਹੋ ਗਿਆ ਕਿ ਜਿਹੜੇ ਲੋਕ ਸਮਾਜ ਨੂੰ ਲੋਕਾਂ ਨੂੰ ਜਿਨ੍ਹਾਂ ਨੇ ਬੋਟਾਂ ਪਾ ਕੇ ਇਹਨਾਂ ਨੂੰ ਜਿਤਾਉਂਦੇ ਰਹੇ ਐ ਉਹਨਾਂ ਨੂੰ ਛੱਡ ਕੇ ਛਾਲਾਂ ਮਾਰੀਆਂ ਦੂਸਰੇ ਪਾਸੇ ਇਹਨਾਂ ਲੋਕਾਂ ਨੂੰ ਸਭ ਕੁਝ ਸਪਾਉਣ ਵਾਸਤੇ ਅੱਜ ਜਲੰਧਰ ਹੀ ਨਹੀਂ ਪੂਰੇ ਪੰਜਾਬ ਦੇ ਲੋਕ ਅੱਜ ਤਿਆਰ ਹੋਏ ਹੋਏ ਪੰਜਾਬੀਅਤ ਨੂੰ ਬਦਨਾਮ ਕਰ ਰਹੇ ਐ ਇਹਨਾਂ ਨੇ ਜਲੰਧਰ ਦਾ ਬਦਨਾਮ ਕੀਤਾ ਹੈ ਇਹਨਾਂ ਨੇ ਆਪਣੀ ਕੌਮ ਨੂੰ ਬਦਨਾਮ ਕੀਤਾ ਹੈ ਇਹਨਾਂ ਨੇ ਅੱਜ ਪੰਜਾਬ ਨੂੰ ਬਦਨਾਮ ਕੀਤਾ ਹੈ ਅਜਿਹੇ ਰਾਜਨੀਤਿਕ ਡੇਟਾ ਨਹੀਂ ਚਾਹੀਦੇ ਜਿਹੜੇ ਰੋਜ਼ ਆਪਣੀਆਂ ਪਾਰਟੀਆਂ ਬਦਲਦੇ ਆਂ ਗਿਆ ਸਿਰਫ ਆਪਣੇ ਪਰਿਵਾਰ ਵਾਸਤੇ ਹੀ ਦੇਖਦੇ ਆਂ ਕਿ ਮੇਰੇ ਪਰਿਵਾਰ ਦਾ ਇਹ ਹੋ ਜਾਏ ਮੇਰੇ ਦਾ ਫਲਾਣਾ ਹੀ ਬਣ ਜਾਏ ਯਾਰ ਇੱਕ ਮੈਂਬਰ ਤੁਹਾਡਾ ਐਮਐਲਏ ਹੈਗਾ ਹੁਣ ਬਜ਼ੁਰਗ ਔਰਤ ਨੂੰ ਜ਼ਰੂਰੀ ਐ ਐਮਐਲਏ ਬਣਾਣਾ ਐਮਪੀ ਬਣਾਉਣਾ ਅਸੀਂ ਆਨੂੰ ਟੱਚ ਕਰ ਰਹੇ ਆ ਉਹ ਇਸ ਕਰਕੇ ਸਬਰ ਸੰਤੋਖ ਬੜਾ ਜ਼ਰੂਰੀ ਐ ਚੌਧਰੀ ਪਰਿਵਾਰ ਇਹਨਾਂ ਦੇ ਬਜ਼ੁਰਗਾਂ ਨੇ ਸਬਰ ਰੱਖਿਆ ਉਨਾ ਨੂੰ ਟਿਕਟਾਂ ਵੀ ਜੇ ਕਈ ਵਾਰ ਮੰਤਰੀ ਵੀ ਨੇ ਲਿਆ ਲੇਕਿਨ ਉਹ ਪਾਰਟੀ ਦੇ ਨਾਲ ਚੱਲੇ ਰਹੇ ਆ ਤੇ ਬਾਅਦ ਦੇ ਵਿੱਚ ਸਾਰਾ ਕੁਝ ਪਾਰਟੀ ਨੇ ਦਿੱਤਾ ਵੀ ਹੈ ਇਸ ਕਰਕੇ ਇਹ ਕਰ ਲਓ ਆਪਾਂ ਹੋ ਜਾਣਾ ਹੈ प्रधानमंत्री का बयान है जी सीए ना होता तो हमारे सिख भाई बहनों का क्या होता उनका क्या बनाता लेकिन कांग्रेस इसका भी विरोध कर रही है ऐसा लगता है कि उन्नीस सौ चौरासी का बच्चा बिहार ना होता है ਅਜੀ ਛੱਡੋ ਮੇਰੇ ਬਨਾਰ ਪੰਜਾਬ ਦੀ ਗੱਲ ਕਰੋ ਅੱਛਾ ਉਹ ਤਾਂ ਕਹਿੰਦੇ ਪਿੰਨੇ ਵਾਲੀ ਬਈ ਖੰਸ਼ਰਮਦੀ ਘੱਲ ਕਰੋ ਉਹਨਾਂ ਨੇ ਕਿਹਾ ਕਿ ਬਈ ਕਾਂਗਰਸ ਨੇ ਸਾਡੇ ਨਾਲ ਟਿਕਾ ਦਿੱਤਾ ਹੈ ਸਾਡੇ ਪਰਿਵਾਰ ਦਾ ਬਣਦਾ ਜਿਹੜਾ ਸੀਗਾ ਸਾਰਾ ਸੀਗਾ ਸਾਡੇ ਪਰਿਵਾਰ ਦਾ ਸਾਡੇ ਇਹਨੇ ਕੀ ਨੇ ਕੀਆ ਮੈਂ ਉਹਦੇ ਬਾਰੇ ਬਹੁਤ ਕੁਝ ਕਹਿ ਚੁੱਕਿਆ ਹੁਣੇ ਕੋਈ ਸੁਣ ਲਿਆ ਅੱਛਾ ਸਰ ਜੋ ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ ਉਹਨੂੰ ਮੈਂ ਟਿਰੋ ਔਰ ਜਸਜੀਵ ਰੇਖੋ ਹੈ ਉਹ ਇਹ ਕਹਿ ਰਹੇ ਕਿ ਲੋਕੋ ਨੂੰ ਕੰਮ ਕਰਾਉਣੇ ਤਾਂ ਖਰਚਾ ਜਾਣਾ ਪਵੇਗਾ ਅਗਰ ਚੰਨੀ ਸਾਹਿਬ ਯਹਾਂ ਸੇ ਜਿੱਤਦੇ ਹੈ ਕਿਉਂਕਿ ਉਹ ਤਾਂ ਕਹਤੇ ਯਹਾਂ ਕੇ ਹੈ ਨਹੀਂ ਮੈਂ ਬਾਹਰੋਂ ਨਹੀਂ ਆਇਆ ਦੁਆਬਾ ਮੇਰਾ ਘਰ ਹੈ ਮੈਂ ਆਪਣੇ ਘਰ ਆਇਆ ਤੇ ਘਰ ਹੀ ਰਹਾਗਾ ਬਾਹਰੋਂ ਇਹ ਆ ਰਹੇ ਆ ਬੰਦੇ ਕੋਈ ਅਕਾਲੀ ਦਲ ਚੋਂ ਆਕੇ ਬੀਜੇਪੀ ਜਾ ਰਹੇ ਆ ਕੋਈ ਆਮ ਆਦੀ ਪਾਰਟੀ ਚੋਂ ਬੀਜੇਪੀ ਜਾ ਰਹੇ ਆ ਕੋਈ ਬੀਜੇਪੀ ਚੋਂ ਕਿਤੇ ਹੋਰ ਜਾ ਰਿਹਾ ਇਹ ਧੋਖਾ ਦੇ ਰਹੇ ਲੋਕਾਂ ਨੂੰ ਮੈਂ ਤਾਂ ਲੋਕਾਂ ਦੇ ਵਿੱਚ ਆਇਆ ਕਿ ਮੈਨੂੰ ਅਪਣਾਓ ਮੈਂ ਤੁਹਾਡਾ ਆਪਣਾ ਮੈਨੂੰ ਗੋਦ ਲੈ ਕੇ ਇੱਥੇ ਰੱਖੋ ਔਰ ਮੈਂ ਇੱਥੇ ਰਹਿਣ ਆਇਆ ਕੋਈ ਭੱਜਣ ਨਹੀਂ ਆਇਆ ਨਾ ਮango ਮੈਂ ਆਪਣੀਆਂ ਲਿੱਤਾਂ ਜਾਨ ਪਾ ਕੇ ਖੜਨ ਜਾਣਦਾ ਮੇਰੇ ਬਜ਼ੁਰਗਾਂ ਨੇ ਮੈਨੂੰ ਇਹ ਸਿਖਾਇਆ ਮੇਰੇ ਸੰਸਕਾਰ ਐਸੇ ਐ ਕਿ ਮੈਂ ਧੋਖਾ ਦੇਣ ਵਾਲਾ ਨਹੀਂ ਐ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ